ਸਰ, ਤੁਹਾਨੂੰ ਲੱਗਦਾ ਹੈ ਕਿ IVF ਨਾਲ ਜਿਹੜੇ ਜਵਾਕ ਪੈਦਾ ਹੁੰਦੇ ਨੇ, ਉਹ ਆਉਣ ਵਾਲੇ ਸਮੇਂ ਦੇ ਵਿੱਚ ਹਰੀ ਸਿੰਘ ਨਲੂਏ ਵਰਗੇ ਯੋਧੇ ਬਣ ਜਾਣਗੇ?
ਵੀ ਉਹ ਆਰਟੀਫਿਸ਼ੀਅਲ ਬੱਚੇ ਨੇ, ਉਹਦੇ ਨਾਲੋਂ ਤਾਂ ਤੁਸੀਂ ਬਾਜ਼ਾਰ ਦੇ ਵਿੱਚੋਂ ਨਾ ਇੱਕ ਖੇਲਣੇ ਵਾਲਾ ਖਿਡੌਣਾ ਲਿਆਓ, ਉਹਦੇ ਨਾਲ ਖੇਡ ਲਿਆ ਕਰੋ। ਜਿਹੜੇ ਆਰਟੀਫਿਸ਼ੀਅਲ ਬੱਚੇ ਤੁਸੀਂ ਅੱਜ ਪੈਦਾ ਕਰਦੇ ਹੋ ਇਸ ਵਿਧੀ ਦੇ ਨਾਲ, ਤੁਸੀਂ ਆਉਣ ਵਾਲੇ ਸਮੇਂ ਦੇ ਵਿੱਚ ਇਹ ਨਹੀਂ ਆਸ ਕਰ ਸਕਦੇ ਵੀ ਸਾਡੇ ਪੁੱਤ ਪੋਤੇ ਅੱਗੇ ਪੈਦਾ ਹੋਣਗੇ। ਤੁਸੀਂ ਤਾਂ ਬਣਾਉਟੀ ਵਿਧੀ ਦੇ ਨਾਲ ਬੱਚੇ ਜੰਮ ਲਓਗੇ, ਪਰ ਜਿਹੜੇ ਤੁਹਾਡੇ ਬੱਚੇ ਹੋਣਗੇ ਉਹ ਤਾਂ ਬਣਾਉਟੀ ਵਿਧੀ ਨਾਲ ਜਾਂ ਕੈਮੀਕਲ ਇੰਜੈਕਸ਼ਨਾਂ ਨਾਲ ਜਾਂ ਕੈਮੀਕਲ ਥੈਰੇਪੀਆਂ ਦੇ ਨਾਲ ਵੀ ਬੱਚੇ ਨਹੀਂ ਜੰਮ ਸਕਦੇ। ਇਹ ਸਾਡੇ ਲੋਕਾਂ ਦੇ ਦਿਮਾਗਾਂ ਦੇ ਵਿੱਚ ਬਹੁਤ ਵੱਡੇ ਭਰਮ ਨੇ। ਜਾਂ ਕਈ ਸਾਡੇ ਕੋਲ ਆਉਂਦੇ ਨੇ ਲੋਕ, ਉਹਨਾਂ ਕੋਲ ਪੈਸਾ ਹੀ ਬਹੁਤ ਜ਼ਿਆਦਾ ਹੁੰਦਾ, ਉਹਨਾਂ ਦੇ ਦਿਮਾਗ ਉਸ ਚੀਜ਼ ਨੇ ਘੁਮਾਤੇ ਵੀ ਹਾਂ ਅਸੀਂ ਸ਼ਾਇਦ ਪੈਸੇ ਨਾਲ ਔਲਾਦ ਖਰੀਦ ਲਾਂਗੇ, ਪੈਸੇ ਦੇ ਨਾਲ, ਜਾਂ ਅਸੀਂ ਵੱਡੇ ਸੈਂਟਰਾਂ ਦੇ ਵਿੱਚ ਜਾ ਕੇ ਅਸੀਂ ਆਪਣੇ ਸਰੀਰ ਦੇ ਨਾਲ ਐਕਸਪੈਰੀਮੈਂਟ ਕਰਾ ਕੇ ਅਸੀਂ ਔਲਾਦ ਹਾਸਲ ਕਰ ਲਾਂਗੇ। ਪਰ ਨਹੀਂ, ਜੋ ਕੁਦਰਤ ਨੂੰ ਮਨਜ਼ੂਰ ਹੁੰਦਾ ਨਾ ਉਹੀ ਕਰਦੀ ਹੈ। ਜੇ ਅੱਜ ਉਸ ਚੀਜ਼ਾਂ ਨਾਲ ਹੱਲ ਹੋ ਵੀ ਜਾਂਦਾ ਧੱਕੇ ਖਾ ਕੇ, ਤਾਂ ਆਉਣ ਵਾਲੇ ਸਮੇਂ ਦੇ ਵਿੱਚ ਜਿਹੜੇ ਉਹਦੇ ਨਤੀਜੇ ਆ ਉਹ ਮਾੜੇ ਨਿਕਲਦੇ ਆ।